ਕਿ ਉਹ ਵਕਤ ਬੜਾ ਹੀ ਦੂਰ ਗਿਆ ਜਦੋਂ ਪੱਗ ਵਟਾਈ ਜਾਂਦੀ ਸੀ। ਬਾਬਾ ਜੀ, ਅੱਗੇ ਪੱਗ ਵੱਟ ਭਰਾ ਹੁੰਦੇ ਸੀ, ਹੁਣ ਤਾਂ ਪਤਾ ਨਹੀਂ ਪੱਗਾਂ ਪੁੱਗਾਂ ਤਾਂ ਰਹਿ ਗਈ। ਮੈਂ ਇੱਕ ਦਿਨ ਚੰਡੀਗੜ੍ਹ ਜਾ ਰਿਹਾ ਸੀ ਤੇ ਜਦੋਂ ਤੇਈ ਬਾਈ ਤੇਈ ਦੀਆਂ ਲਾਈਟਾਂ ਤੇ ਗੱਡੀ ਖੜੀ ਨਾ ਜਾ ਕੇ, ਤਾਂ ਉੱਥੇ ਇੱਕ ਮੋਪੜ ਤੇ ਇੱਕ ਸਕੂਟਰੀ ਤੇ ਦੋ ਜਣੇ ਆਏ ਤੇ ਮੇਰਾ ਡਰਾਈਵਰ ਉਹਨੂੰ ਕਹਿਣ ਲੱਗਾ, ਬਿਲਕੁਲ ਗੱਡੀ ਦੇ ਨਾਲ ਐਨ ਬਿਲਕੁਲ ਉਹਦੀ ਜਿਹੜੀ ਸਕੂਟਰੀ ਸੀ ਬਿਲਕੁਲ ਨਾਲ ਇਦਾਂ ਘਿਸੜ ਗਈ। ਤੇ ਜੀਤ ਕਹਿੰਦਾ ਕਹਿੰਦਾ ਬਾਈ ਤੈਨੂੰ ਦਿਖਦਾ ਨਹੀਂ? ਉਹ ਕਹਿੰਦਾ ਮੈਂ ਤੈਨੂੰ ਬਾਈ ਦਿਖਦਾ? ਹੇਅਰ ਸਟਾਈਲ ਪਤਾ ਨਹੀਂ ਸੀ ਲੱਗਦਾ ਮੁੰਡਾ ਕੁੜੀ ਹੈ। ਇਹ ਸਾਡਾ ਕਸੂਰ ਨਹੀਂ, ਬਲਕਿ ਇਹ ਲੇਟੈਸਟ ਜ਼ਮਾਨਾ ਪਤਾ ਨਹੀਂ ਕਿੱਦਾਂ ਦੀ ਤਰੱਕੀ ਕਰ ਗਿਆ। ਕਿਉਂਕਿ ਮੈਂ ਉਹ ਗੱਲ ਕਰ ਰਿਹਾ ਕਿ ਉਹ ਵਕਤ ਬੜਾ ਹੀ ਦੂਰ ਗਿਆ ਜਦੋਂ ਪੱਗ ਵਟਾਈ ਜਾਂਦੀ ਸੀ, ਯਾਰੀ ਦੀਆਂ ਸ਼ਰਮਾਂ ਰੱਖਣ ਲਈ ਜਿੰਦ ਜਾਨ ਲੁਟਾਈ ਜਾਂਦੀ ਸੀ। ਹੁਣ ਲੋੜ ਪਵੇ ਤਾਂ ਇਹ ਲੋਕੀ ਬਹਿ ਜਾਂਦੇ ਨੇ, ਬਾਂਗਰਾਂ ਝੱਕਦੇ ਨੇ। ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ। ਓਏ ਮਿੱਤਰੋ, ਪਹਿਲਾਂ ਯਾਰੀ ਲਾਉਨੇ ਆ ਫਿਰ ਠੱਗੀ ਲਾਉਨੇ ਆ। ਜੇ ਯਾਰੀ ਦੀ ਗੱਲ ਕਰੀਏ ਨਾ, ਤਾਂ ਮੈਨੂੰ ਅੱਧੇ ਮਿੰਟ ਦੀ ਇੱਕ ਗੱਲ ਯਾਦ ਆ ਗਈ। ਮੇਰੇ ਵੀਰ ਭੈਣਾਂ ਸਾਰੇ ਜਰਾ ਧਿਆਨ ਦਿਓ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਉਹਨਾਂ ਦੀ ਜਿਹੜੀ ਸਭ ਤੋਂ ਛੋਟੀ ਰਾਣੀ ਸੀ ਮਹਾਰਾਣੀ ਜਿੰਦ ਕੌਰ, ਜਿਹਦੀ ਕੁੱਖੋਂ ਕੰਵਰ ਦਲੀਪ ਸਿੰਘ ਪੈਦਾ ਹੋਇਆ। ਮਹਾਰਾਜਾ ਰਣਜੀਤ ਸਿੰਘ ਜਦੋਂ ਇਹ ਦੁਨੀਆ ਤੇ ਚਲੇ ਗਿਆ, ਬਾਕੀ ਬਾਰਾਂ ਰਾਣੀਆਂ ਉਹਦੇ ਨਾਲ ਹੀ ਅੱਗ ਦੇ ਵਿੱਚ ਜਲ ਕੇ ਸੁਆਹ ਹੋ ਗਈਆਂ, ਸਤੀ ਹੋ ਗਈਆਂ। ਇੱਕ ਪਿੱਛੇ ਮਹਾਰਾਣੀ ਜਿੰਦਾ ਨੂੰ ਉਸ ਕੰਵਰ ਦਲੀਪ ਦਾ ਵਾਸਤਾ ਪਾ ਕੇ ਰੋਕ ਦਿੱਤਾ ਸੀ ਕਿ ਤੂੰ ਨਾਲ ਸ਼ਹੀਦ ਨਹੀਂ ਹੋਣਾ, ਜੇ ਤੂੰ ਮਰ ਗਈ ਤਾਂ ਪੰਜ ਸਾਲ ਦਾ ਛੋਟਾ ਜਿਹਾ ਬੱਚਾ ਜਿਹਦੀ ਛੋਟੀ ਉਮਰ ਹੈ ਇਹ ਰੁਲ ਕੇ ਮਰ ਜਾਏਗਾ। ਮਹਾਰਾਣੀ ਜਿੰਦਾ ਨੂੰ ਜਿਉਣਾ ਪੈ ਗਿਆ ਉਸ ਬੱਚੇ ਲਈ। ਅੱਜ ਉਸ ਵਕਤ ਨੇ ਉਹ ਤੇ ਬੜੇ ਕਹਿਰ ਢਾਏ ਮਹਾਰਾਣੀ ਜਿੰਦਾ ਤੇ। ਗੱਲ ਇੱਥੇ ਆ ਗਈ ਕਿ ਇੱਕ ਜੇਲ੍ਹ ਦੇ ਵਿੱਚ ਬੰਦ ਹੋ ਗਈ ਮਹਾਰਾਣੀ ਜਿੰਦਾ ਤੇ ਨਾਲ ਕੰਵਰ ਦਲੀਪ, ਪੰਜ ਸਾਲ ਦੀ ਉਮਰ। ਕੰਵਰ ਦਲੀਪ ਇੱਕ ਦਿਨ ਮਹਾਰਾਣੀ ਜਿੰਦਾ ਆਪਣੀ ਮਾਂ ਨੂੰ ਕਹਿਣ ਲੱਗਿਆ, ਕਹਿੰਦਾ ਮਾਂ, ਕਹਿੰਦਾ ਆਪਣੇ ਉੱਤੇ ਬੜੇ ਤਸ਼ੱਦਦ, ਬੜੇ ਕਹਿਰ ਹੋ ਰਹੇ ਆ, ਅੱਜ ਦੀ ਸਰਕਾਰ ਬੜੇ ਕਹਿਰ ਕਰ ਰਹੀ ਹੈ, ਸਾਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਕੋਈ ਮੇਰੇ ਬਾਪੂ ਦਾ ਭਰਾ, ਕੋਈ ਮੇਰੇ ਬਾਪੂ ਦਾ ਯਾਰ, ਕੋਈ ਮੇਰੇ ਬਾਪੂ ਦਾ ਰਿਸ਼ਤੇਦਾਰ ਐਸਾ ਹੈ ਜਿਹੜਾ ਇਹ ਦੁੱਖ ਦੀ ਘੜੀ ਵਿੱਚ ਸਾਡੇ ਕੰਮ ਆ ਸਕੇ?
ਮਹਾਰਾਣੀ ਜਿੰਦਾ ਨੇ ਬਹੁਤ ਲੰਮੀ ਨਜ਼ਰ ਮਾਰੀ, ਕਿਆ ਵੇਖਿਆ? ਇੱਕ ਮਹਾਰਾਜਾ ਰਣਜੀਤ ਸਿੰਘ ਦਾ ਪੱਗ ਪੱਗ ਵੱਟ ਭਰਾ ਸੀ ਸ਼ਾਮ ਸਿੰਘ ਅਟਾਰੀ। ਉਹਨੂੰ ਯਾਦ ਆਇਆ ਕਿ ਸ਼ਾਮ ਸਿੰਘ ਅਟਾਰੀ ਨੇ ਕਦੇ ਮੇਰੇ ਸਰਦਾਰ ਦੇ ਨਾਲ ਪੱਗ ਵਟਾਈ ਸੀ। ਦੋਸਤੋ, ਵਕਤ, ਇਹ ਵਕਤ ਕਿਸੇ ਦੇ ਪਿਓ ਦਾ ਨਹੀਂ, ਕੀ ਪਤਾ ਕਦੋਂ ਫਿਰ ਜਾਵੇ। ਪਤਾ ਉਦੋਂ ਲੱਗਦਾ ਜਦ ਪੰਛੀ ਪਿੰਜਰੇ ਵਿੱਚ ਘਿਰ ਜਾਵੇ। ਔਖੇ ਵੇਲੇ ਤਾਂ ਮਿੱਤਰ ਵੀ ਛੱਡ ਜਾਂਦੇ ਆਪਣੇ ਸਾਏ ਨੇ। ਉਹ ਸੁਣਿਆ ਤੂੰ ਸਾਡੇ ਉੱਜੜਨ ਦੇ ਖੁਫੀਆ ਜਸ਼ਨ। ਮਹਾਰਾਣੀ ਜਿੰਦਾ ਨੂੰ ਯਾਦ ਆਇਆ ਸ਼ਾਮ ਸਿੰਘ ਅਟਾਰੀ। ਇੱਕ ਕੋਰਾ ਕਾਗਜ਼ ਲਿਆ ਉਹਨੇ, ਇੱਕ ਪੈਨ ਦਾ ਸਹਾਰਾ ਲਿਆ। ਮਹਾਰਾਣੀ ਜਿੰਦਾ ਨੇ ਸ਼ਾਮ ਸਿੰਘ ਅਟਾਰੀ ਨੂੰ ਇੱਕ ਖਤ ਲਿਖਿਆ, ਚਿੱਠੀ ਲਿਖੀ ਮਹਾਰਾਣੀ ਜਿੰਦਾ ਨੇ। ਕਹਿੰਦੀ, ਸੁਣ ਲੈ ਸਿੰਘ ਸਰਦਾਰ, ਓਏ ਮੈਂ ਰਾਣੀ ਹਾਂ ਰਣਜੀਤ ਦੀ ਤੇ ਤੂੰ ਹੈ ਉਸ ਦਾ ਯਾਰ। ਮੈਂ ਘਿਰ ਗਈ ਵਿੱਚ ਮੁਸੀਬਤਾਂ ਤੇ ਤੂੰ ਨਾ ਲਿੱਤੀ ਸਾਰ। ਮੇਰਾ ਸੁੱਖੀ ਲੱਦਾ ਲਾਡਲਾ ਇਉਂ ਕਹੇ ਪੁਕਾਰ ਪੁਕਾਰ, ਮਾਂ ਜੀ ਜੇ ਅੱਜ ਬਾਪੂ ਜਿਉਂਦਾ ਹੋਂਦਾ ਅਸੀਂ ਹੁੰਦੇ ਨਾ ਦੁਖਿਆ। ਜਿਉਂਦੇ ਰਹੋ, ਤਾੜੀਆਂ ਲਈ thank you. ਚਿੱਠੀ ਮਿਲੀ ਸ਼ਾਮ ਸਿੰਘ ਅਟਾਰੀ ਨੂੰ, ਨਾਲ ਆਪਣੇ ਸਾਥੀਆਂ ਨੂੰ ਲੈ ਕੇ ਮਹਾਰਾਣੀ ਜਿੰਦਾਂ ਦਾ ਉਹਨਾਂ ਨੇ ਸਾਥ ਦਿੱਤਾ, ਲੜਾਈ ਲੜੀ, ਬਹੁਤ ਵੱਡੀ ਲੜਾਈ ਲੜੀ। ਇਹਨੂੰ ਕਹਿੰਦੇ ਆ ਯਾਰੀ, ਉਹ ਸੀ ਪੱਗ ਵੱਟ ਭਰਾ। ਪਰ ਦੋਸਤੋ, ਯਾਰੀ ਲਾਉਣ ਤੋਂ ਪਹਿਲਾਂ ਜ਼ਰੂਰ ਸੋਚ ਲਿਆ ਕਰੋ ਕਿ ਐਕਚੁਅਲੀ ਯਾਰ ਕਹਿੰਦੇ ਕਿਹਨੂੰ ਹੈ। ਇਹ ਪਾਕਿਸਤਾਨੀ ਫਾਰਸੀ ਦਾ ਲਫ਼ਜ਼ ਹੈ ਯਾਰ। ਇੱਕ ਉਹ ਇੱਕ ਉਹ ਯਾਰ ਹੁੰਦਾ ਜਿਹੜਾ ਰੋਜ਼ ਰਾਤ ਨੂੰ ਪੈਗ ਲਾਉਂਦਾ ਨਾਲ, ਤੇ ਜੇ ਵਕਤ ਪੈ ਜਾਵੇ ਤਾਂ ਫਿਰ ਯਾਰ ਉਹਨਾਂ ਦੇ ਮੋਟਰਸਾਈਕਲ 'ਚ ਤੇਲ ਮੁੱਕ ਜਾਂਦਾ। ਯਾਰ ਪਤਾ ਕਿਹਨੂੰ ਕਹਿੰਦੇ ਆ? ਯਾਰ ਤੇ ਰੱਬ ਵਿੱਚ ਫਰਕ ਰਤੀ ਨਾ ਐਵੇਂ ਦੁਨੀਆ ਪਈ ਵਧਾਵੇ। ਉਹ ਯਾਰ ਅੱਖਾਂ ਦੇ ਸਾਹਮਣੇ ਰਹਿੰਦਾ, ਰੱਬ ਨਜ਼ਰ ਨਾ ਆਵੇ। ਯਾਰ ਚੋਂ ਤੱਕਿਆਂ ਰੱਬ ਮਿਲਦਾ, ਇਹ ਪਰਦਾ ਕੌਣ ਹਟਾਵੇ? ਜਿਹਨੇ ਜਲਵਾ ਯਾਰ ਦਾ ਤੱਕਿਆ ਉਹ ਮੁੜ ਮਸਜਿਦ ਨਾ ਜਾਵੇ। ਯਾਰ ਹੁੰਦਾ ਜਿਹੜਾ ਕਿਸੇ ਪਾਸੇ ਜਾਨ ਕੁਰਬਾਨ ਕਰ ਦੇਵੇ। ਲਓ, ਕਿਸੇ ਪੰਜਾਬੀ ਗੱਭਰੂ ਦੇ ਪਿੱਠ ਦੇ ਵਿੱਚ ਹੋਇਆ ਵਾਰ, ਆਪਣੇ ਯਾਰਾਂ ਦੀ ਮਹਿਫਿਲ 'ਚ ਬੈਠਾ ਆਪਣੇ ਯਾਰਾਂ ਨੂੰ ਦੁੱਖ ਦੱਸ ਰਿਹਾ ਤੇ ਕੀ ਕਹਿ ਰਿਹਾ, ਜਰਾ ਧਿਆਨ ਦਿਓ। ਵਨ।
ਹੁਣ ਕੀ ਰੋਈਏ ਤੇ ਕੀ ਹੱਸੀਏ। ਯਾਰ ਕਹਿੰਦੇ ਕਹਿੰਦੇ ਬਾਈ ਤੂੰ ਦੁੱਖ ਦੱਸ, ਤੇਰਾ ਬਣਾ ਸਕਦੇ ਆ। ਉਹ ਕਹਿੰਦਾ ਜੇ ਇੱਕ ਦੁੱਖ ਹੋਵੇ ਤਾਂ ਦੱਸਾਂ, ਉਹ ਦੁੱਖਾਂ ਨੇ ਤਾਂ ਘੇਰਾ ਪਾਇਆ ਪਿਆ। ਹੁਣ ਰੋਇਆਂ ਵੀ ਕੀ ਬਣਨਾ ਏ, ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ, ਅਸੀਂ ਪਿਆਰ 'ਚ ਇਹੋ ਸਿੱਖਿਆ ਏ, ਤੂੰ ਲੱਖ ਰੋਵੇਂ ਮੈਂ ਲੱਖ ਰੋਵਾਂ। ਹੁਣ ਕੀ ਰੋਈਏ ਤੇ ਕੀ ਹੱਸੀਏ, ਜੇ ਇੱਕ ਦੁੱਖ ਹੋਵੇ ਤਾਂ ਦੱਸੀਏ। ਹੁਣ ਕੀ ਰੋਈਏ ਤੇ ਜੇ ਇੱਕ ਦੁੱਖ ਹੋਵੇ, ਉਹ ਸਾਨੂੰ ਅੰਦਰ ਤੀਕਰ ਕੋ ਛੱਡਿਆ,
ਕੀ ਹੱਸੀਏ, ਤਾਂ ਦਸੀਏ, ਅੰਦਰ ਤੀਕਰ ਕੋ ਛੱਡਿਆ,
ਕੋ ਛੱਡਿਆ ਗੁੱਜੀਆਂ ਮਾਰਾਂ ਨੇ। ਸਾਡੀ ਪਿੱਠ ਤੇ ਜਿੰਨੇ ਵਾਰ ਹੋਏ
ਸਭ ਕੀਤੇ ਜਿਗਰੀ ਯਾਰਾਂ ਨੇ।
ਆਹ ਲਾਲੀ ਬਾਬਾ ਜੀ ਦੇ ਛੋਟੇ ਭਾਈ ਸਾਹਿਬ, ਮੈਂ ਚਿਹਰੇ ਮੋਹਰੇ ਤੋਂ ਤਾਂ ਦੇਖ ਰਿਹਾ ਸੀ ਕਿ ਕੱਦ ਕਾਠ ਤੋਂ ਉਹ ਲਾਲੀ ਬਾਬਾ ਜੀ, ਇਹ ਪਾਲੀ ਬਾਬਾ ਜੀ। ਜ਼ੋਰਦਾਰ ਤਾੜੀ ਜਰਾ ਇਸ ਫੈਮਿਲੀ ਦੇ ਨਾਲ, ਬਹੁਤ ਸਾਰਾ ਮਾਣ। ਸਾਡੀ ਪਿੱਠ ਤੇ ਜਿੰਨੇ ਵਾਰ ਹੋਏ,
ਸਭ ਕੀਤੇ ਜਿਗਰੀ ਯਾਰਾਂ ਨੇ।
ਸਾਡੀ ਪਿੱਠ ਤੇ ਜਿੰਨੇ ਵਾਰ ਹੋਏ
ਸਭ ਕੀਤੇ ਜਿਗਰੀ ਯਾਰਾਂ
ਨੇ ਹੋਏ। ਰਵੀ ਹੋ ਕਿਸ ਵੇਲੇ ਕਿਸ ਨੇ ਕੀ ਕੀਤੀ, ਨਾ ਛੇੜੋ ਦਰਦ ਕਹਾਣੀ ਨੂੰ, ਬਸ ਜਾਨ ਬਚਾਈ ਫਿਰਦੇ ਆ, ਗਮ ਖਾ ਕੇ ਜਿੰਦ ਨਿਮਾਣੀ ਨੂੰ। ਹੋ ਪਤਾ ਪਤਾ ਕਿਰ ਜਾਣਾ,
ਪਤਾ ਪਤਾ ਕੀ ਜਾਣਾ,
ਹੋ ਕਿਰ ਜਾਣਾ ਮਸਤ ਬਹਾਰਾਂ ਨੇ। ਸਾਡੀ ਪਿੱਠ ਤੇ ਜਿੰਨੇ ਵਾਰ ਹੋਏ,
ਸਭ ਕੀਤੇ ਜਿਗਰੀ ਯਾਰਾਂ ਨੇ।
ਉਹ ਮੇਰੀ ਪਿੱਠ ਤੇ ਜਿੰਨੇ ਵਾਰ ਹੋਏ
ਸਭ ਕੀਤੇ ਜਿਗਰੀ ਯਾਰਾਂ
ਨੇ ਹੋਏ। Thank you Lal Golu.
ਇਹ ਦੁਨੀਆ ਇੱਕ ਸਵਾਲ ਬਣੀ ਹਾਏ, ਆਪਣਾ ਕੌਣ ਪਰਾਇਆ ਹੈ। ਸਾਤੋਂ ਹਾਸੇ ਤੁਰ ਗਏ ਦੂਰ ਕਿਤੇ, ਹੰਝੂਆਂ ਨੇ ਸਾਥ ਨਿਭਾਇਆ ਹੈ। ਉਹ ਫੁੱਲਾਂ ਨੇ ਸਾਨੂੰ ਜ਼ਖਮ ਦਿੱਤੇ
ਸਾਨੂੰ ਜ਼ਖਮ ਦਿੱਤੇ,
ਤੇ ਮੱਲਮ ਲਾਈ ਖਾਰਾਂ। ਮੇਰੀ ਪਿੱਠ ਤੇ ਜਿੰਨੇ ਵਾਰ ਹੋਏ,
ਸਭ ਕੀਤੇ ਜਿਗਰੀ ਯਾਰਾਂ ਨੇ।
ਸਾਡੀ ਪਿੱਠ ਤੇ ਜਿੰਨੇ ਵਾਰ ਹੋਏ,
ਸਭ ਕੀਤੇ ਜਿਗਰੀ ਯਾਰਾਂ
ਨੇ।